ਤੇ ਬਾਈ ਮੈਂ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਿਹੜਾ ਜਾਂਦੇ ਸੀ ਰੋਡਾਂ ਤੇ ਮਸ਼ੀਨਾਂ ਲੈ ਕੇ, ਉਹ ਮੰਜੇ ਜੇ ਨਾਲ ਟੰਗੇ ਜਾਂਦੇ ਸੀ, ਉਹ ਮੰਨ ਲਾ ਵੀ ਜੱਬ ਵੀ ਉਹ ਵੀ ਨਿਬੜ ਗਿਆ ਹਨਾ।
ਪੈਂਦਾ ਸੀ ਗੱਦਾ। ਹਾਂਜੀ। ਉਹ ਚੱਕਿਆ ਉਹ ਉਹ ਵੀ ਨਿਬੜ ਗਿਆ ਜੱਬ।
ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਤੈਨੂੰ ਆਹ ਮਿਸਤਰੀ ਕੋਲ ਆਉਣਾ ਪੈ ਗਿਆ।
ਹਾਂ
ਮੰਨ ਲਾ ਇਹ ਆਪਾਂ ਇਹ ਕਹਿ ਸਕਦੇ ਵੀ ਇਹ ਚ ਵਿਸ਼ਾਲ ਚ ਸਾਡੇ ਪਿੰਡ ਦੇ ਮਿਸਤਰੀ ਦਾ ਵੀ ਇੱਕ ਸੰਯੋਗ ਆ।
ਹਾਂ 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 ਇਹ ਹਾਂ, ਇਹ ਕਮੀ ਕੱਢੀ ਆ।
ਇਹ
ਆਹ ਅਸੀਂ ਵਿਸ਼ਾਲ ਵਾਲੇ ਬਾਈਆਂ ਨੂੰ ਬੇਨਤੀ ਕਰਦੇ ਆ ਤੇ ਆਹ ਵੀ ਕਮੀ ਤੁਸੀਂ ਉੱਥੋਂ ਹੀ ਕੱਢ ਕੇ ਤੋਰਿਆ ਕਰੋ ਬਾਈ ਬਣਾ, ਰੁਪਈਆ ਭਾਵੇਂ ਦਸ ਵੀਹ ਹਜ਼ਾਰ ਹੋਰ ਲੈ ਲਿਓ, ਜਦੋਂ ਅੱਗੇ ਇੰਨੇ ਲੈ ਲਏ।
ਆ ਵਿਸ਼ਾਲ ਵਾਲਿਆਂ ਦੀ ਦੋ ਹਜ਼ਾਰ ਚੌਵੀ ਮਾਡਲ ਮਸ਼ੀਨ ਆ ਵਿਸ਼ਾਲ ਵਾਲਿਆਂ ਦੀ, ਤੇ ਸਤਾਈ ਲੱਖ ਰੁਪਏ ਦੀ ਇਹ ਮਸ਼ੀਨ ਆ। ਇਹ ਮਸ਼ੀਨ ਦੇ ਵਿੱਚ ਵੀ ਸਾਡੇ ਪਿੰਡ ਦਾ ਮਿਸਤਰੀ ਆ, ਉਹਨੇ ਸੰਯੋਗ ਦੇਤਾ। ਆ ਜਾ ਕੇ ਉਹ ਵੀਡੀਓ 'ਚ ਤੁਹਾਨੂੰ ਦਿਖਾਉਣੇ ਆ, ਸਾਡੇ ਪਿੰਡ ਦੇ ਮਿਸਤਰੀ ਨੇ ਸਤਾਈ ਲੱਖ ਰੁਪਏ ਦੀ ਮਸ਼ੀਨ ਸੀ, ਇਹਦੇ ਮਸ਼ੀਨ ਦੇ ਵਿੱਚ ਵੀ ਸਾਡੇ ਪਿੰਡ ਦੇ ਮਿਸਤਰੀ ਨੇ ਇੱਕ ਘੈਂਟ ਸੰਯੋਗ ਦੇਤਾ ਏ। ਤੇ ਤਾਂ ਤਾਂ ਆ ਜਾ ਕੁਲਦੀਪ, ਤਾਂ ਆ ਕੇ ਦਿਖਾ ਦੇ ਵੀ ਕਿਹੜਾ ਇਹ ਸਤਾਈ ਲੱਖ ਰੁਪਏ ਦੀ ਮਸ਼ੀਨ ਸੀਗੀ ਜਿਹੜੀ, ਇਹ ਚ ਸੰਯੋਗ ਆ ਬਾਈ ਨੇ ਦਿੱਤਾ, ਰਾਣੇ ਨੇ। ਇਹ ਇਹ ਬਾਈ ਬਾਈ ਭਲਾ ਤੂੰ ਦਾ ਕਿਹੜਾ ਮਾਡਲ ਸੀ ਇਹ?
ਇਹ ਸਤਾਈ ਮਾਡਲ ਆ ਬਾਈ, ਵਿਸ਼ਾਲ ਕੰਪਨੀ ਦੀ ਮਸ਼ੀਨ ਆ।
ਦੋ ਹਜ਼ਾਰ ਸਤਾਈ ਮਾਡਲ ਆ। ਕਿ ਇਹਦੇ ਚ ਘਾਟ ਕੀ ਰਹਿੰਦੀ ਸੀ? ਇੰਨੇ ਪੈਸੇ ਲਾਉਣ ਦੇ ਬਾਵਜੂਦ ਵੀ ਤੈਨੂੰ ਆਹ ਮਿਸਤਰੀ ਕੋਲ ਆਉਣਾ ਪੈ ਗਿਆ।
ਹਾਂ, ਇਹ ਘਾਟ ਬਾਈ ਆਹ ਹੈ ਤੇ ਇਹਦੇ ਤੇ ਇੰਜਣ ਆ ਜਿਹੜਾ ਸਾਢੇ ਤਿੰਨ ਲੱਖ ਰੁਪਈਏ ਦਾ ਇੰਜਣ ਆ ਇਹ।
ਹੂੰ
ਇਹਦੇ ਤੇ ਪੱਤੇ ਪੁੱਤੇ ਹੋਰ ਦਰਖਤਾਂ ਦਾ ਗੰਦ ਪਿੱਲ ਬਹੁਤ ਡਿੱਗਦਾ ਸੀਗਾ ਤੇ ਸੈਂਸਰਾਂ ਵਾਲੀ ਮਸ਼ੀਨ ਆ ਤੇ ਇਹਦਾ ਕਰਕੇ ਇੰਜ ਹੈ ਇੱਕ ਸੌ ਤੇਤੀ ਪਾਵਰ ਦਾ ਇੰਜਣ ਆ।
ਜੀ ਬਈ ਇੰਜਨ ਇਹ ਕਿ ਕਿਹੜਾ ਪਾਵਰ ਹੈ? ਇੰਜਨ ਕਿਹੜਾ ਪਾਵਰ ਹੈ? ਇੱਕ ਸੌ ਤੇਤੀ ਪਾਵਰ ਇੰਜਨ ਆ।
ਤੇ ਇਹ ਆ ਜਿਹੜੀ ਜਾਲੀ ਉੱਤੇ ਲਾਈ ਹੈ ਤਾਂ ਲਾਈ ਆ ਉਹਦੀ ਸੇਫਟੀ ਵਾਸਤੇ, ਉੱਤੇ ਗੰਦ ਪਿੱਲ ਨਾ ਜਾਵੇ ਆਹ ਸਾਰਾ।
ਹੂੰ ਹੂੰ
ਤੇ ਜੇ ਕੰਪਨੀ ਵਾਲੇ ਇਹ ਵੀ ਵਿੱਚ ਜਦੋਂ ਹੁਣ ਪੈਸੇ ਇੰਨੇ ਲੈਣੇ ਆ, ਹਾਂ ਲਾ ਦਿੰਦੇ, ਪੰਜਾਹ ਵੀ ਨਹੀਂ ਵੀਹ ਹਜ਼ਾਰ 'ਚ ਹੀ ਲੱਗ ਜਾਣਾ ਸੀ, ਵੀਹ ਹਜ਼ਾਰ ਹੀ ਲੈ ਲੈਂਦੇ।
ਜੇ ਮੰਨ ਲਾ ਸਤਾਈ ਲੱਖ ਲਾਇਆ ਸੀ ਤਾਂ ਪੰਜਾਹ ਹਜ਼ਾਰ ਹੋਰ ਵੀ ਲਾ ਲੈ ਲੈਂਦੇ, ਆ ਵੀਹ ਹਜ਼ਾਰ ਚ ਹੀ ਲੱਗਿਆ।
ਹਾਂ ਹਾਂ ਹਾਂ
ਮੰਨ ਲਾ ਇਹ ਆਪਾਂ ਇਹ ਕਹਿ ਸਕਦੇ ਵੀ ਇਹ ਚ ਵਿਸ਼ਾਲ ਚ ਸਾਡੇ ਪਿੰਡ ਦੇ ਮਿਸਤਰੀ ਦਾ ਵੀ ਇੱਕ ਸੰਯੋਗ ਆ।
ਹਾਂ ਇਹ ਹਾਂ, ਇਹ ਕਮੀ ਕੱਢੀ ਆ, ਇਹ ਪੂਰੀ ਕਰਤੀ ਆ।
ਇਹ ਕਮੀ ਕੱਢੀ ਆ ਤੇ ਕੱਢੀ ਆਹ ਬਾਈ ਨੇ।
ਦੇਖ ਲਓ ਕਿੰਨੀ ਸੋਹਣੀ ਲੱਗਦੀ ਆ ਇਹ ਚੀਜ਼ ਇਹਨੇ ਨਾਲ।
ਹਾਂ, ਤੇ ਮਾੜਾ ਜਿਹਾ ਤੇ ਕੈਮਰਾ ਮਾਰ ਕੇ ਦਿਖਾ ਦੇ ਮਿੱਤਰਾ, ਰੰਗ ਰੁੰਗ ਨਾ ਬਾਈ ਨੇ ਚੈਬੀ ਕੱਢਤੇ ਆ।
ਹਾਂ ਹਾਂ ਹਾਂ
ਤੇ ਮਾੜਾ ਜਿਹਾ ਬਾਈ ਕਿਵੇਂ ਆਈਡੀਆ ਜਿਹਾ ਲੱਗਿਆ ਵੀ ਯਾਰ ਇਹ ਆਪਾਂ ਐਂ ਕਰ ਸਕਦੇ ਆ?
ਹਾਂਜੀ,
ਇੱਧਰ ਦਿਖਾਈ ਕੁਲਦੀਪ, ਆ ਆ ਵੀ ਦਿਖਾਓ ਇੱਧਰ ਜਮਾ ਇਹਦੇ ਇਹਦੇ ਨਾਲ ਹੀ ਨਾ ਉਹ ਕੰਨੀ ਦੇ ਨਾਲ ਜਮਾ ਐ ਮਲਾਂਗਾ ਹੋਈਆਂ, ਆਹ ਜਾਲੀਆਂ ਜੂਲੀਆਂ ਸਾਈਡਾਂ ਨੂੰ ਐ ਖੁੱਲ ਜਾਂਦੀਆਂ ਵੀ ਜੇ ਬਾਈ ਚਾਂਸ ਆਹ ਸਾਫ਼ ਕਰਨਾ ਹੋਵੇ, ਸਾਫ਼ ਸਫਾਈਆ ਹੋ ਜਾਂਦਾ।
ਇਧਰੋਂ ਵੀ
ਤੇ ਦੋਨੇ ਤਰ੍ਹਾਂ ਇਹ ਜਮਾ ਐਨ ਬਰਾਬਰ ਆ। ਮੰਨ ਲਾ ਵੀ ਕੋਈ ਇਹਦੇ ਵਿੱਚ ਇਹ ਕੱਢ ਨਹੀਂ ਸਕਦਾ, ਕਮੀ ਨਹੀਂ ਕੱਢ ਸਕਦਾ ਵੀ ਇਹ ਰੀਜਨਲ ਲੱਗੀਆਂ ਵੀਆਂ ਜਾਂ ਬਾਅਦ ਚ ਮਿਸਤਰੀ ਨੇ ਲਾਈਆਂ, ਹੈਨਾ।
ਇਧਰੋਂ ਵੀ। ਹਾਂ ਹਾਂ, ਬਾਅਦ ਚ ਮੈਂ ਤੇਰੀ ਲਾਈ। ਹਾਂ,
ਤੇ ਆ ਸਾਡੇ ਪਿੰਡ ਦਾ ਮਿਸਤਰੀ ਆ ਰਾਣਾ, ਰਾਣੇ ਨੇ ਬਾਈ ਨੇ ਲਾਈਆਂ ਗਾ ਇਹ ਜਾਲੀਆਂ।
ਤੇ ਅੱਗੇ ਜਾਣੀ ਆਪਾਂ ਹੋਰ ਵੀ ਬਾਈਆਂ ਦੀਆਂ ਲਾਈਆਂ ਵੀਆਂ, ਮਸ਼ੀਨਾਂ ਵਾਲਿਆਂ ਦੀਆਂ, ਉਹਨਾਂ ਨੂੰ ਦੇਖ ਕੇ ਆਪਾਂ ਵੀ ਇਹ ਵੀ ਜਾਲੀ ਲਾਈ ਆ।
ਹਾਂਜੀ ਜੀ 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 ਇਹ ਇਹ ਜਾਲੀ ਲਾਈ।
ਤੇ ਆਪਣੇ ਪਿੰਡ ਦੇ ਮਿਸਤਰੀ ਕਹਿੰਦਾ ਵੀ ਆਪਾਂ ਵੀ ਲਾਉਣੀ ਆ, ਮੈਂ ਕਿਹਾ ਵੀ ਲਾ ਦੇ, ਤੇ ਇਹਨੇ ਲਾਤੀ।
ਹਾਂਜੀ,
ਉਹਨਾਂ ਨੇ ਜਾਣੀ ਉੱਪਰ ਉੱਪਰ ਲਾਈਆਂ, ਇਹਨੇ ਆਹ ਸਾਈਡ ਤੋਂ ਵੀ ਕਵਰ ਕਰਤੀਆਂ।
ਤੇ ਵਿੱਚ ਹੋਰ ਦੇਖੋ ਤੁਸੀਂ, ਆਹ ਦੇਖੋ ਇੱਧਰ, ਆਹ ਸਲਾਂਸਰ ਆ ਨਾ ਦਾ ਬਾਈ, ਆਹ ਦੇਖੋ ਇੱਧਰ ਕਿੰਨੀ ਐ ਘੈਂਟ ਬਾਈ।
ਹਾਂ,
ਮਾੜਾ ਚੱਕ ਕੇ ਦਿਖਾਈ, ਮਾੜਾ ਚੱਕਿਓ, ਚੱਕੀ ਰਾਣੇ ਬਾਈ।
ਚੱਕ ਕੇ ਦਿਖਾ।
ਦੇਖੋ ਇੱਧਰ।
ਆ ਜਦੋਂ ਹੁਣ ਇੰਨੇ ਪੈਸੇ ਲਾਏ ਫਿਰ ਚੀਜ਼ ਸ਼ੌਂਕ ਨਾਲ ਰੱਖੀ ਸੋਹਣੀ ਲੱਗਦੀ ਆ ਕਿ ਨਹੀਂ?
ਹਾਂ, ਇਹ ਆ ਆ ਦੇਖੋ ਇੱਧਰ, ਇਹ ਐ ਐ ਚੱਕੀ ਜਾਂਦੀ ਆ ਸਾਰੀ।
ਇਹ ਸਾਡੇ
ਤੇ ਕੁਲਦੀਪ ਇੱਧਰਲੇ ਪਾਸੇ ਆ ਜਾ ਕਰਾ, ਆ ਜਾ ਕਰਾ।
ਹਾਂ, ਇਹ ਆਪਣਾ ਡਰਾਈਵਰ ਵੀਰ ਆਪਣਾ ਇਹ ਜੰਟਾ ਬਾਈ, ਇਹਦੀ ਵੀ ਤਮੰਨਾ ਸੀਗੀ ਆਪਣੇ ਫੋਰਮੈਨ।
ਹਾਂਜੀ, ਇੱਧਰਲੇ ਪਾਸੇ ਆਈ ਮਣਾ, ਇੱਧਰਲੇ ਪਾਸੇ ਲਾ ਕੇ ਰੱਖ। ਹੁਣ ਇੱਕ ਚੀਜ਼ ਤੈਨੂੰ ਹੋਰ ਦਿਖਾਉਣਾ ਜਿਹੜੀ ਘੈਂਟ ਕੀਤੀ ਹੋਈ ਆ। ਆਹ ਦੇਖੋ ਇੱਧਰ, ਆਮ ਨਾ ਇਹ ਆਪਾਂ ਇਹ ਐ ਚੱਕ ਕੇ ਜਿਹੜੀ ਜਾਲੀ ਆ ਐ ਕਵਰ ਹੋ ਜਾਣੀ ਆ ਇਹ, ਮਤਲਬ ਵੀ ਹਿੱਲੇ ਨਾ, ਇਹ ਜਮਾਂ ਨੇ ਹਿੱਲਦੀ। ਇਹਨੂੰ ਚੱਕ ਕੇ ਤੁਸੀਂ ਆਹ ਲੋਕ ਇਹਦੇ ਕੱਢਣੇ ਆ, ਦੋਨੇ ਪਾਸੇ ਲਾਏ ਹੋਏ ਆ। ਇਹ ਰਾਣੇ ਆਈਡੀਆ ਕਿੱਥੋਂ ਆਇਆ ਵੀ ਆਪਾਂ ਲੋਕ ਲਾ ਦਈਏ?
ਇਹ ਵੀਰੇ ਜਦੋਂ ਫਿਰ ਮੈਂ ਕੰਮ ਕਰਦੇ ਆ ਨਾ, ਉਦੋਂ ਆਟੋਮੈਟਿਕ ਹੀ ਆ ਜਾਂਦਾ ਵੀ ਯਾਰ ਕਿਸੇ ਨੂੰ ਨੁਕਸਾਨ ਨਾ ਹੋਵੇ, ਠੀਕ ਆ, ਆਪਦਾ ਵਧੀਆ ਸੋਹਣਾ ਲੱਗੇ ਚੀਜ਼ ਲੱਗੀ ਵੀ, ਠੀਕ ਆ।
ਹਾਂ ਹਾਂ
ਬਾਕੀ ਕਾਲਾ ਵੀਰ ਆ, ਇਹਨੇ ਕਿਸੇ ਮੈਨੂੰ ਕਹਿੰਦਾ ਕਹਿੰਦਾ ਆਪਾਂ ਜਾਲੀ ਲਾ ਦਈਏ।
ਹੂੰ ਹਾਂ
ਮੈਂ ਕਿਹਾ ਆਪਾਂ ਇਹਨੇ ਆਹ ਤਾਂ ਸਾਰੀ ਲੱਗੀ ਦੂਜੀਆਂ ਮਸ਼ੀਨਾਂ ਦੇ, ਲੇਕਿਨ ਆਹ ਚੀਜ਼ ਨਹੀਂ ਲੱਗੀ ਸੀਗੀ ਵੀ ਆਪਾਂ ਸਾਈਡ ਤੇ ਕਲੋਜ਼ ਕਰਦੇ ਆ।
ਹਾਂ, ਮਤਲਬ ਆ ਆ ਆ ਨਹੀਂ ਲੱਗੀ ਹੋਈ ਆਮ ਬਈ ਕਾਲੇ ਨਾ ਜਾਲੀਆਂ ਤਾਂ ਲਾਈਆਂ ਹੋਈਆਂ ਆਈਆਂ, ਪਰ ਐਦਾਂ ਜਿਵੇਂ ਇੱਕ ਉਹ ਜਿਵੇਂ ਇਹਦੇ 'ਚ ਗਲਾਈ ਆਈ ਹੋਈ ਆ, ਉਹ ਚੀਜ਼ 'ਚ ਗਲਾਈ ਆਈ ਹੋਈ ਆ, ਉਹ ਐਦਾਂ ਨਹੀਂ ਹੈਗੀ ਗੀ, ਹਨਾ,
ਹਾਂ ਹਾਂ ਹਾਂ, ਏਦਾਂ ਨਹੀਂ ਹੈਗੀ। ਹਾਂਜੀ,
ਇਹ ਚ ਨਾ ਆਏ ਆ ਵੀਰ, ਅੱਗੇ ਆਪਾਂ ਵੀਡੀਓ ਪਾਈ ਸੀਗੀ, ਇਹਦੇ ਨਾਲ ਸੁੱਚਾਂ ਲਾਤੀਆਂ ਰੇਸ ਵਾਲੀਆਂ, ਰੇਸ ਤੇ ਉੱਥੇ ਸੁੱਚਾਂ ਹੈ, ਅੱਗੇ ਰੇਸ ਹੁੰਦੀ ਸੀ ਹੱਥ ਵਾਲੀ, ਤੇ ਉਹ ਵੀਡੀਓ ਅਸੀਂ ਪਾਈ ਸੀਗੀ ਵੀ ਇਹਦੇ ਭਾਈ ਹੱਥ ਵਾਲੀ ਰੇਸ ਹੋਣੀ ਚਾਹੀਦੀ ਆ, ਵੀ ਡਰਾਈਵਰ ਦੀ ਲੱਤ ਦੁਖਣ ਲੱਗ ਜਾਂਦੀ ਆ ਜਦੋਂ ਅੱਖਲੀਆਂ ਵਾਲਾ ਰਾਹ ਹੁੰਦਾ।
ਐਦਾਂ ਨਹੀਂ ਹੈਗੀ। ਹਾਂਜੀ ਹਾਂਜੀ ਜੀ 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 ਜੀ
ਜੇ ਤਾਂ ਰਾਹ ਸਾਫ਼ ਆ ਫੇਰ ਤਾਂ ਸੁੱਚ ਲਾ ਕੇ ਬਹਿ ਜਾ ਤੇ ਮੌਜ ਨਾਲ ਤਰੀ ਜਾਂਦੀ ਆ ਮਸ਼ੀਨ।
ਜੀ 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 ਜੀ
ਜਦੋਂ ਰਾਹ ਬਾਹਲੀ ਵਾੜ ਚਲਾਉਣੀ ਪੈ ਜਾਂਦੀ ਆ, ਉਦੋਂ ਫਿਰ ਅੱਖਲੀਆਂ ਦੇ ਵਿੱਚ ਬੰਦੇ ਦੀ ਲੱਤ ਦੁਖਣ ਲੱਗ ਜਾਂਦੀ ਸੀ ਡਰਾਈਵਰ ਦੀ।
ਲੱਤ ਲੱਤ ਦੁਖਣ ਲੱਗ ਜਾਂਦੀ ਲੱਤ,
ਤੇ ਉਹ ਅਸੀਂ ਉਹ ਵੀਡੀਓ ਪਾਈ ਸੀ ਤੇ ਉਹਨਾਂ ਨੇ ਉਹ ਕਮੀ ਕੱਢਤੀ, ਫਿਰ ਕੀ ਰੇਸ ਲਾਤੀ ਹੱਥ ਵਾਲੀ ਉਹਨਾਂ ਨੇ ਨਵੀਂ ਮਸ਼ੀਨ ਦੇ।
ਤੇ ਹੱਥ ਵਾਲੀ ਰੇਸ ਲਾਤੀ ਤੇ ਹੁਣ ਹੁਣ ਅਸੀਂ ਆਹ ਕਮੀ ਕੱਢਤੀ।
ਤੇ ਆਹ ਵੀ ਕਮੀ ਇਹਨਾਂ ਆਹ ਅਸੀਂ ਵਿਸ਼ਾਲ ਵਾਲੇ ਬਾਈਆਂ ਨੂੰ ਬੇਨਤੀ ਕਰਦੇ ਹਾਂ, ਤੇ ਆਹ ਵੀ ਕਮੀ ਤੁਸੀਂ ਉੱਥੋਂ ਹੀ ਕੱਢ ਕੇ ਤੋਰਿਆ ਕਰੋ ਬਾਈ ਬਣਾ, ਰੁਪਈਆ ਭਾਵੇਂ ਦਸ ਵੀਹ ਹਜ਼ਾਰ ਹੋਰ ਲੈ ਲਿਓ, ਜਦੋਂ ਅੱਗੇ ਇੰਨੇ ਲੈ ਲਏ।
ਤੇ ਬਾਈ ਇੱਥੇ ਤੇ ਯਾਰ ਪੈਣ ਦਾ ਹੀ ਬਹੁਤ ਸੌਖ ਹੋ ਗਿਆ।
ਪੈਣ ਦਾ ਪੂਰਾ ਬਾਈ ਨਜ਼ਾਰਾ ਹੋ ਗਿਆ। ਆਪਣਾ ਡਰਾਈਵਰ ਬਾਈ ਖੜਾ, ਇਹਨੂੰ ਸ਼ੌਂਕ ਸੀ ਇਹ ਚੀਜ਼ ਦਾ, ਕਰਾ ਗੱਲ ਇਹਦੇ ਨਾਲ।
ਹਾਂ ਬਾਈ,
ਹੁਣ ਅੱਗੇ ਉਹ 'ਤੇ ਅਸੀਂ ਇੱਕ ਜਣਾ ਮਸਾਂ ਹੀ ਪੈਂਦਾ ਸੀਗਾ, ਦੋ ਜਾਂ ਹੁਣ ਚਾਰ ਜਣੇ ਆਰਾਮ ਨਾਲ ਗੱਦੇ ਸੁੱਟ ਕੇ ਪੈ ਸਕਦੇ ਆ ਉੱਤੇ।
ਮਤਲਬ ਪਹਿਲਾਂ ਇੱਕ ਜਣਾ ਹੀ ਪੈਂਦਾ ਸੀ।
ਹਾਂ, ਪਹਿਲਾਂ ਇੱਕ ਹੀ ਪੈਂਦਾ ਸੀ ਗੱਦਾ।
ਤੇ ਬਾਈ ਮੈਂ ਕਿਤੇ ਨਾ ਕਿਤੇ ਇਹ ਵੀ ਦੇਖਿਆ ਜਿਹੜਾ ਜਾਂਦੇ ਸੀ ਰੋਡਾਂ ਤੇ ਮਸ਼ੀਨਾਂ ਲੈ ਕੇ, ਉਹ ਮੰਜੇ ਜੇ ਨਾਲ ਟੰਗੇ ਜਾਂਦੇ ਸੀ, ਉਹ ਮਤਲਬ ਵੀ ਜੱਬ ਵੀ ਉਹ ਵੀ ਨਿਬੜ ਗਿਆ, ਹਨਾ।
ਹਾਂਜੀ। ਉਹ ਚੱਕਿਆ, ਉਹ ਉਹ ਵੀ ਨਿਬੜ ਗਿਆ ਜੱਬ।
ਤੇ ਹੁਣ ਤੁਹਾਨੂੰ ਇਕੱਲੇ ਬਿਸਤਰੇ ਲੈ ਕੇ ਜਾਣੇ ਪੈਣੇ ਆ, ਤੇ ਮਿਸਤਰੀ ਅਗਲੀ ਵਾਰ ਨੂੰ ਬਿਸਤਰਿਆਂ ਵਾਲਾ ਵੀ ਸਿਆਪਾ ਨਿਬੇੜਦੀ,
ਹਾਂ, ਬਸ।
ਉਹ ਵੀ ਨਿਬੇੜ ਦੇਣਾ ਆਪਾਂ।
ਇਹਨਾਂ ਨੂੰ ਇੱਥੇ ਹੀ ਕੋਈ ਲਾ ਦੇ ਜੁਗਾੜ।
ਜਦੋਂ ਬਿਸਤਰਾ ਵਿਛਾਇਆ ਕਰਾਂਗੇ ਤੇ ਪਿਆ ਕਰਾਂਗੇ, ਨਾਲ ਹੀ ਮਿਸਤਰੀ ਨੂੰ ਆਪਣੇ ਨੂੰ ਯਾਦ ਕਰ ਲਿਆ ਕਰਾਂਗੇ, ਰਾਣਾ ਲੋਪੋ ਵਾਲਾ ਆਏ ਉਹਦੇ ਉਹਦੀ ਲਾਈ ਵੀ
ਹਾਂ ਹਾਂ
ਨਾਲੇ ਵੀਰੇ ਆ ਸਾਰੀ ਹੈ ਨਾ ਜਿਹੜੀ ਆਹ ਚੀਜ਼ ਆ,
ਆ।
ਹਾਂਜੀ,
ਇਹ ਚੀਜ਼ ਫਿਰ ਮੈਂ ਹੁਣ ਬਣਾ ਕੇ ਲਾਈ ਆ, ਸਾਰੀ ਕਲੋਜ਼ ਕੀਤੀ ਆ।
ਇਹ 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 ਸਾਰੀ ਕੋਲ ਬਰਾਣੇ ਯਾਰ ਰੰਗ ਹੀ ਤੇਰਾ ਯਾਰ ਇਹਦੇ ਨਾਲ ਜਮਾ ਮਿਲਾਇਆ ਪਿਆ।
ਹਾਂਜੀ,
ਇਹ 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 ਕਿੱਥੋਂ?
ਹੋਰ ਬਾਈ ਇਹ ਬਾਈ ਮੈਂ ਬਦਨੀਓ ਲੈ ਕੇ ਆਇਆ ਸੀ, ਸਪੈਸ਼ਲ ਰੰਗ ਹੀ ਆ।
ਇਹ ਅੱਛਾ, ਇਹ ਹੱਥੀਂ ਕੀਤਾ ਜਾਂ ਗਾਨਣਾ ਗਾਨਣਾ ਕੀਤਾ?
ਹਾਂ, ਨਾ ਗਣਨਾ ਗਣਨਾ ਰੰਗ। ਹੂੰ,
ਤੇ ਆ ਆਹ ਲੈ ਕੇ ਗਏ ਸੀ ਇਹਦਾ ਟੋਟਾ ਇੱਕ ਨਾਲ ਵੀ ਇਹਦੇ ਨਾਲ ਦਾ ਮੈਂ।
ਨਾ ਬਸ ਉਹਨਾਂ ਨੇ ਜਾ ਕੇ ਦਿਖਾਤਾ, ਉਹ ਕਹਿੰਦੇ ਵੀ ਲੈ ਵੜ।
ਅੱਛਾ, ਵੀ ਉਹਨੇ ਦੱਸਤਾ ਉਹਨੂੰ ਵੀ ਆਹ ਵਿਸ਼ਾਲ ਨੇ ਆਹ ਰੰਗ ਆ, ਵੀ ਉਹ ਉਹਦੇ ਨਾਲ ਦਾ ਮੈਨੂੰ ਰੰਗ ਬਣਾ ਕੇ ਦੇ ਦਿਓ, ਬਣਾ ਬਣਾ ਕੇ ਦੇ ਦਿਓ।
ਹਾਂ, ਵਿਸ਼ਾਲ ਰੰਗ ਦੇ। ਹਾਂਜੀ ਹਾਂਜੀ,
ਤੇ ਮੈਂ ਤੇਰੀ ਇਹ ਤੇ ਰੁਪਈਏ ਕਿੰਨੇ ਕੁ ਲੱਗ ਗਏ?
ਰੁਪਈਏ ਲੱਗ ਗਏ ਹੋਣਗੇ ਤੇ ਵੀਹ ਵੀਹ ਨਾ ਵੀਹ ਹਜ਼ਾਰ ਦੇ ਲਗਭਗ, ਵੀਹ ਪੱਚੀ ਦੇ।
ਵੀਹ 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 ਪੱਚੀ ਦੇ ਮੰਨ ਲਾ ਵੀ
ਹਾਂ, ਵਿਦ ਮਿਹਨਤ ਮੂਹਨਤ ਪਾ ਕੇ ਸਭ ਕੁਛ।
ਹਜੇ ਕੋਈ ਹਿਸਾਬ ਨਹੀਂ ਲਾਇਆ।
ਮਿਹਨਤ ਮੂਹਨਤ।
ਮਤਲਬ ਹਜੇ ਹਜੇ ਕੋਈ ਕੋਈ ਹਿਸਾਬ ਕਿਤਾਬ ਨਹੀਂ।
ਹਾਂ, ਕੋਈ ਹਿਸਾਬ ਨਹੀਂ ਲਾਇਆ। ਹਾਂ, ਪੂਰਾ ਮਨ ਬਾਈ ਬਾਗੋ ਬਾਗ ਆ ਭਗਵਾਨ ਦੀ ਕਿਰਪਾ ਨਾਲ ਪੂਰਾ।
ਬਾਈ ਤੇਰਾ ਮਨ ਖੁਸ਼ ਆ?
ਜਦੋਂ ਯਾਰ ਇੰਨੇ ਪੈਸੇ ਲਾਏ ਸੀ, ਇੱਥੇ ਆ ਕੇ ਨਾ ਕਮੀ ਮਹਿਸੂਸ ਹੁੰਦੀ ਸੀ। ਕਮੀ ਕੀ ਸੀ?
ਹੂੰ ਹਾਂਜੀ ਜੀ
ਉੱਥੇ ਐਮਪੀ 'ਚ ਮਸ਼ੀਨ ਚੱਲਦੀ ਸੀ, ਉਹ ਕੋਈ ਡਾਹਣੀ ਡੂਹਣੀ ਲਾ ਕੇ ਨਾ ਇਹਦੀ ਵਿੱਚੋਂ ਨਿਊਜ਼ਲਾਂ ਦੇ ਅੱਡੋ ਅੱਡੀ ਲੱਗਿਆ ਪਲੱਗ ਸੈਂਸਰਾਂ ਵਾਲੀ ਕਰਕੇ, ਉਹ ਇੱਕ ਪਲੱਗ ਨਿਕਲ ਗਿਆ ਤੇ ਮਸ਼ੀਨ ਵੀਹ ਕਿਲੋਮੀਟਰ ਜਾ ਕੇ ਬੰਦ ਹੋ ਜਾਂਦੀ ਸੀ।
ਜੀ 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 ਹਾਂਜੀ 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 ਜੀ।
ਤੇ ਉਹ ਮਿਸਤਰੀਆਂ ਨੇ ਬਹੁਤ ਟੱਕਰਾਂ ਮਾਰੀਆਂ, ਉਹਨਾਂ ਨੂੰ ਪਤਾ ਨਹੀਂ ਲੱਗਿਆ।
ਹੂੰ
ਫਿਰ ਉਹਨਾਂ ਨੇ ਕੋਟੋਂ ਮਿਸਤਰੀ ਸੱਦਿਆ, ਉਹਨੇ ਆ ਕੇ ਦੇਖਿਆ।
ਪਤਾ ਨਹੀਂ ਲੱਗਿਆ। ਜੀ
ਜਦੋਂ ਉਹਨੇ ਕੰਪਿਊਟਰ ਲਾਇਆ, ਕੰਪਿਊਟਰ ਲਾ ਕੇ ਦੇਖਿਆ, ਉਹ ਕਹਿੰਦਾ ਵੀ ਇਹਦਾ ਪਲੱਗ ਨਿਕਲਿਆ ਵਾ।
ਜੀ
ਇਹ ਪੰਜ ਨਿਊਜ਼ਲਾਂ 'ਤੇ ਚੱਲੀ ਜਾਂਦੀ ਸੀ। ਤੇ ਜਦੋਂ ਫਿਰ ਉਹ ਪਲੱਗ ਲਾਤਾ ਤੇ ਛੇਵੀਂ ਨਿਊਜ਼ਲ ਤੇ ਫਿਰ ਮਸ਼ੀਨ ਅੱਜ ਤੱਕ ਪੂਰੀ ਟੌਪ ਤੇ ਚੱਲਦੀ ਆ।
ਜੀ।
ਉਹ ਤਾਂ ਪਲੱਗ ਨਿਕਲਿਆ, ਉਹ ਡਾਹਣੀਆਂ ਡੂਹਣੀਆਂ ਨਹੀਂ ਨਿਕਲਿਆ ਸੀ। ਤੇ ਹਾਂ, ਦਰਖਤ ਦੀ ਕੋਈ ਹਾਂ ਹਾਂ ਉਦੋਂ ਕਿਤੇ ਡਾਹਣੀ ਡੂਹਣੀ ਲੱਗ ਗਈ ਤੇ ਉਹਨੇ ਉਹ ਪਲੱਗ ਕੱਢਤਾ।
ਫਸ ਗਿਆ ਮੰਨ ਲਾ ਵੀ ਦਰਖਤ ਤੇ ਆਪਾਂ ਨੂੰ ਥੱਲੇ ਖੜਾਉਣੀ ਪੈ ਗਈ, ਉੱਥੋਂ ਫਿਰ ਜਦੋਂ ਮਸ਼ੀਨ ਕੱਢੀ ਹੋਣੀ ਆ ਉਦੋਂ ਕਿਤੇ ਚੱਕਿਆ ਗਿਆ। ਹਾਂ
ਹਾਂ, ਤੇ ਉਹਦਾ ਕਰਕੇ ਤੇ ਫਿਰ ਸਾਨੂੰ ਆਹ ਲਾਉਣਾ ਪੈ ਗਿਆ। ਡਰਾਈਵਰ ਬਾਈ ਆਪਣਾ ਕਹਿੰਦਾ ਇਹ ਲਾਉਣਾ ਹੀ ਲਾਉਣਾ ਬਾਈ।
ਹਾਂਜੀ।
ਮੈਂ ਕਿਹਾ ਚੱਕ ਭਰਾਵਾ, ਕੱਢ ਦਿੰਨੇ ਕਮੀਆਂ।
ਬਈ ਸਾਰਿਆਂ ਗੱਲਾਂ ਦਾ ਸੌਖਾ ਤੁਹਾਨੂੰ ਜਿਹੜਾ ਇਹਦਾ ਬਾਹਲਾ ਵੱਡਾ ਹੋ ਗਿਆ, ਕਹਿੰਦੇ ਪੈਣਾ ਕਰਨਾ ਹੈ ਹਨਾ, ਰਾਤ ਬਰਾਤੇ ਤੁਸੀਂ ਆਰਾਮ ਨਾਲ ਉੱਤੇ ਆ ਗਏ ਤੇ ਪੈ ਸਕਦੇ ਹੈਨਾ।
ਬਹੁਤ ਯਾਰ ਨਜ਼ਾਰਾ, ਪੂਰਾ ਸੌਖ ਹੋ ਗਿਆ, ਪੂਰਾ ਨਜ਼ਾਰਾ। ਹਾਂ ਹਾਂ, ਇਹਨੂੰ ਬਸ ਸੌਖ ਨੂੰ ਜਿਹਨੇ ਨਜ਼ਾਰਾ ਲੈਣਾ ਇਹ ਇਹਦੀ ਆਪਣੀ ਨਹੀਂ, ਇਹਦੀ ਆ ਮਸ਼ੀਨ।
ਹਾਂ, ਨਹੀਂ ਨਹੀਂ, ਹੁਣ ਤਾਂ ਐਡਾ ਸੌਖ ਹੋ ਗਿਆ, ਆਰਾਮ ਨਾਲ ਸੱਟ ਗਦੈਲੇ ਤੇ ਆਦਾ ਉੱਤੇ ਪੈ ਜਾ ਬਸ।
ਹਾਂਜੀ, ਉਹ ਉਹ ਉੱਤੇ ਪੈ ਜਾ ਜ਼ਿਆਦੇ ਆ।
ਉਹ ਉਧਰ ਦਰਖਤ ਦਰੁਖਤ ਬਹੁਤ ਜ਼ਿਆਦਾ ਏ, ਤੁਰੀ ਜਾਂਦੀ ਰਹੀ ਹਾਂ
ਬਾਹਲਾ
ਤੇ ਬਾਈ
ਦਰਖਤ।
ਜ਼ਿਆਦਾ ਗੰਦ ਪਹਿਲੇ ਦੇ ਉੱਤੇ ਨਾ ਇੰਨਾ ਇੰਜਣ ਤੇ ਹੁੰਦਾ, ਜਾਣੀ ਇਹਨਾਂ ਨੂੰ ਇੰਜਣ ਗਰਮੀ ਦੇ ਵਿੱਚ ਕਣਕ ਦੇ ਸੀਜ਼ਨ 'ਚ ਬਹੁਤ ਗਰਮ ਹੁੰਦਾ ਇੰਜਣ।
ਜੀ, ਤੇ ਬਾਈ ਹੁਣ ਆਪਾਂ ਜਾਣਾ ਕਿੱਥੇ, ਵੱਢਣ ਕਿੱਥੇ ਜਾਣਾ ਹੁਣ?
ਹੁਣ ਆਪਾਂ ਕਿਸ਼ਨਗੜ੍ਹ ਜਾਣਾ ਮੂੰਗੀ ਵੱਢਣ।
ਬਾਈ ਕਿਸ਼ਨਗੜ੍ਹ ਬਾਈ ਆ ਰਿਹਾ ਏ, ਨੰਬਰ ਕੋਟੇ ਕੋਟਾ ਕਿਸ਼ਨਗੜ੍ਹ, ਨੰਬਰ ਬਾਈ ਦਾ ਸਕਰੀਨ ਤੇ ਆ।
ਹੂੰ ਕੋਟਾ, ਹਾਂ ਕੋਟੇ, ਹਾਂ
ਜੇ ਕਿਸੇ ਮਤਲਬ ਕਿ ਕਾਹਦੀ ਫਸਲ ਵੱਢਣ ਜਾਣਾ ਹੁਣ ਆਪਾਂ?
ਉੱਥੇ ਮੂੰਗੀ ਵੱਢਣ ਜਾਣਾ,
ਮੂੰਗੀ ਵੱਢਣ ਆਉਣਾ। ਤੇ ਹੋਰ ਬਾਈ ਗਾਂ ਸੋਇਆਬੀਨ ਵੀ ਵੱਢਣੀ ਆ ਕੋਟੇ।
ਜਾਂ ਸੋਇਆਬੀਨ ਵੱਢਾਂਗੇ ਕੋਟੇ।
ਜੇ ਕਿਸੇ ਨੂੰ ਮੰਨ ਲਾ ਵੀ ਚਾਹੀਦਾ ਹੋਵੇ, ਉੱਥੇ ਮਸ਼ੀਨ ਚਾਹੀਦੀ ਹੋਈ ਤਾਂ ਬਾਈ ਨਾਲ ਤੁਸੀਂ ਲਾਜ਼ਮੀ ਕੰਟੈਕਟ ਕਰ ਲਿਓ, ਨੰਬਰ ਆ ਜਿਹੜਾ ਬਾਈ ਦਾ ਵੀਡੀਓ ਤੇ ਆ। ਤੇ ਜੇਕਰ ਤੁਸੀਂ ਆਹ ਜਾਲੀ ਕਿਸੇ ਵੀਰ ਭਰਾ ਨੇ ਮਸ਼ੀਨ ਵਾਲੇ ਨੇ ਲਵਾਉਣੀ ਆ ਤਾਂ ਉਹ ਸਾਡੇ ਪਿੰਡ ਦਾ ਰਾਣਾ ਹੈ ਮਿਸਤਰੀ, ਇਹ ਤੁਸੀਂ ਇਹਦੇ ਨਾਲ ਕਨੈਕਟ ਕਰ ਲਿਓ।
ਲਵਾਉਣੀ
ਬਾਈ ਨੰਬਰ ਦੱਸ ਰਹਿਣੇ ਆਪਦਾ ਕਿੰਨਾ?
ਬਾਈ ਅਠਾਸੀ ਸੱਤ ਤੇਈ ਤਰਵੰਜਾ ਇੱਕ ਸੌ ਬਿਆਲੀ,
ਤਰਵੰਜਾ ਇੱਕ ਸੌ ਬਿਆਲੀ। ਭਿਆਣੇ ਵਾਲੇ ਮਾੜਾ ਇੱਧਰ ਨੂੰ ਕੈਮਰਾ ਦਿਖਾ ਦੇ, ਭਿਆਣੇ ਵਾਲੇ ਰਾਹ ਦੇ ਉੱਤਰ ਆ, ਉੱਤੇ ਜਮਾ ਬਾਈ ਦੀ ਵਰਕਸ਼ਾਪ ਆ। ਇੱਥੇ ਆ ਕੇ ਤੁਸੀਂ ਇਹੇ ਜੀ ਜਾਲੀ ਆ, ਮਤਲਬ ਮਿਸਤਰੀ ਆ ਯਾਰ ਸਾਡਾ ਪਿੰਡ ਦਾ ਬਾ ਕਮਾਲ ਆ, ਜਿਹੜੀ ਜਿਹਦੇ ਆਪਾਂ ਇਹ ਕਹਿ ਸਕਦੇ ਹਾਂ ਵਿਸ਼ਾਲ ਦੇ ਵਿੱਚ ਵੀ ਬਾਈ ਨੇ ਆਪਦੇ ਮਸ਼ੀਨ ਦੇ ਵਿੱਚ ਹਿੱਸਾ ਪੱਤੀ ਪਾਤਾ ਸਾਡੇ ਪਿੰਡ ਦੇ ਮੁੰਡੇ।
ਆਹ ਮਸ਼ੀਨ ਵੀ ਲੈ ਲਈ ਵਿੱਚ,
ਬਾਈ ਨੰਬਰ ਇੱਕ ਵਾਰੀ ਹੋਰ ਬੋਲ ਦੇ ਮਾੜਾ,
ਬਾਈ ਅਠਾਸੀ ਸੱਤ ਤੇਈ ਤਰਵੰਜਾ ਇੱਕ ਸੌ ਬਿਆਲੀ।
ਆਪਣੇ ਡਰਾਈਵਰ ਲੈ ਲਈ ਵਿੱਚ ਬੰਦੇ ਮਹਿੰਗੇ।
ਕੋਈ ਵੀ ਕੰਮ ਆ ਬੰਦਾ ਕਰਵਾ ਸਕਦਾ ਆਪਣੇ ਕੋਲ।
ਕੋਈ ਵੀ ਕਰਵਾ ਸਕਦਾ ਹੈ। ਧੰਨਵਾਦ ਬਈ, ਵੀਡੀਓ ਸ਼ੇਅਰ ਕਰ ਦਿਓ ਬਾਈ ਬਣਾ।